ਚਾਹੀਦੀ। ਕਿਉਂ? ਇੱਥੇ ਬੰਦਾ ਅਰਦਾਸ ਕਰਾਉਂਦਾ ਨਾ ਤੇ ਬਾਹਰ ਚਲ ਜਾਂਦਾ। ਗੁਰੂ ਮਹਾਰਾਜ ਵੇਖ ਕੇ ਸਾਨੂੰ ਕਿੰਨੇ ਦੁਖੀ ਹੁੰਦੇ ਹੋਣਗੇ ਵੀ ਇਹਨਾਂ ਨੂੰ ਮੈਂ ਅੰਦਰ ਲੈ ਕੇ ਆ ਰਿਹਾ, ਇਹ ਬਾਹਰ ਜਾਣ ਦੀਆਂ ਅਰਦਾਸਾਂ ਕਰ ਰਹੇ ਨੇ। ਬਾਹਰ ਜਾਣਾ, ਬਾਹਰ ਜਾਣਾ, ਬਾਹਰ ਚਲੇ ਗਿਆ। ਗੁਰਬਾਣੀ ਵਿੱਚ ਕਿਹਾ ਹੈ, ਘਰ ਆਵੋ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਾਧ ਸੰਗਤ ਜੀ, ਗੁਰਬਾਣੀ ਦਾ ਕੰਸੈਪਟ ਨਹੀਂ ਸਮਝ ਸਕੇ। ਫਿਰ ਜਿਹੜੇ ਬਾਹਰ ਗਏ, 5 ਕੁ ਸਾਲ ਹੋ ਜਾਂਦੇ ਉਹਨਾਂ ਨੂੰ, ਤੇ ਅਰਦਾਸ ਕਰਾਉਂਦੇ, ਬਾਬਾ ਜੀ, ਐ ਲਓ ਫੜੋ 100 ਰੁਪਈਆ ਤੇ ਅਰਦਾਸ ਕਰ ਦਿਓ, ਬੱਚਾ PR ਹੋ ਜੇ, ਪੱਕਾ ਹੋ ਜੇ। ਤੇ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ, ਮੂਰਖਾ, ਪੱਕਾ ਤੇ ਤੂੰ ਪਹਿਲਾਂ ਹੀ ਆ, ਚਾਰ ਯੁੱਗ ਹੋ ਗਏ, ਘਰ ਹੀ ਨਹੀਂ ਵਾਪਸ ਆਇਆ, ਪੱਕਾ ਤੂੰ, ਤੂੰ ਇੱਥੇ ਪੱਕਾ ਏ, ਆਉਣ ਨੂੰ ਤੇਰਾ ਚਿੱਤ ਹੀ ਨਹੀਂ ਕਰਦਾ। ਤੇ ਮਹਾਰਾਜ ਅੱਗੇ ਅਰਦਾਸ ਕਰਾ ਰਿਹਾ, ਮਹਾਰਾਜ ਮੈਂ ਪੱਕਾ ਹੋ ਜਾਂ। ਫਿਰ ਇੱਕ ਬੜੀ ਵੱਡੀ ਚੀਜ਼ ਤੁਸੀਂ ਕਦੀ ਉੱਤੇ ਫੋਕਸ ਨਹੀਂ ਕੀਤਾ। ਪਿੰਡਾਂ ਥਾਵਾਂ ਦੇ ਵਿੱਚ ਜਦੋਂ ਗ੍ਰੰਥੀ ਅਰਦਾਸ ਕਰਦੇ ਨਾ, ਉਧਰ ਕੀ ਕਹਿੰਦੇ ਨੇ? ਸੱਚੇ ਪਾਤਸ਼ਾਹ ਬੀਜਿਆ ਹਰਿਆ, ਬੋਲੋ ਜੀ, ਹਰਿਆ ਕਰੀਂ। ਤੇ ਜ਼ਿਮੀਂਦਾਰ ਸਮਝਦੇ ਵੀ ਆਹ ਝੋਨਾ ਬੀਜਿਆ ਹਰਾ ਹੋ ਜਾਏਗਾ, ਕਣਕ ਬੀਜੀ ਹੈ ਹਰੀ ਹੋ ਜਾਏਗੀ, ਛੱਲੀ ਬੀਜੀ ਹਰੀ ਹੋ ਜਾਏਗੀ। ਪਰ ਕਦੀ ਕਿਸੇ ਨੇ ਇਹ ਸੋਚਿਆ ਵੀ ਤੂੰ ਪਾਪ ਜਿਹੜੇ ਬੀਜੇ ਆ, ਉਹ ਵੀ ਹਰੇ ਹੋ ਜਾਣੇ ਆ? ਗੱਲ ਬੀਜਿਆ ਹਰੇ ਦੀ ਆ। ਤੂੰ ਸਮਝ ਰਿਹਾ ਮੇਰਾ ਝੋਨਾ ਹਰਿਆ ਹੋ ਜਾਏਗਾ, ਮੇਰੀਆਂ ਛੱਲੀਆਂ ਹਰੀਆਂ ਹੋ ਜਾਣਗੀਆਂ, ਕਣਕ ਹਰੀ ਹੋ ਜਾਣਗੀ, ਪੱਠੇ ਹਰੇ ਹੋ ਜਾਣਗੇ, ਸਬਜ਼ੀ ਹਰੀ ਹੋ ਜਾਏਗੀ। ਪਰ ਕਦੀ ਤੂੰ ਇਹ ਸੋਚਿਆ ਵੀ ਜੋ ਤੂੰ ਬੀਜੇ ਪਾਪ, ਇਹ ਵੀ ਹਰੇ ਹੋ ਜਾਣੇ ਆ? ਬੀਜਿਆ ਹਰਿਆ ਕਰੇ, ਕਿਉਂਕਿ ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਿੱਡੀ ਵੱਡੀ ਅਰਦਾਸ ਹੋ ਗਈ ਵੀ ਜੇ ਇਹਨੇ ਜੋ ਬੀਜਿਆ ਇਹਦਾ ਹਰਿਆ ਹੋ ਜੇ ਮਹਾਰਾਜ। ਆਪਣੇ ਵੱਲੋਂ ਤਾਂ ਗ੍ਰੰਥੀ ਸਿੰਘ ਅਰਦਾਸ ਇਹ ਕਰਦੇ ਵੀ ਮਹਾਰਾਜ, ਇਹ ਕਿਸਾਨ ਨੇ ਜੋ ਬੀਜਿਆ ਨਾ, ਇਹ ਹਰਿਆ ਹੋ ਜੇ। ਪਰ ਸੋਚੋ ਸਾਧ ਸੰਗਤ ਜੀ, ਸਰੀਰ ਵੀ ਖੇਤ ਆ ਤੇ ਮਨ ਕਿਸਾਨ ਏ। ਮਨ ਇਹਦੇ ਵਿੱਚ ਜੋ ਬੀਜਦਾ ਨਾ, ਖੇਤ ਸਰੀਰ ਜੋ ਬੀਜੀਏ ਸੋ ਉੱਠ ਖਲੋਆ ਆਏ। ਉਹ ਪੈਦਾ ਹੋ ਜਾਣਾ, ਪ੍ਰਗਟ ਹੋ ਜਾਣਾ। ਸੋ ਇਸ ਕਰਕੇ ਲੋਕ ਜਿਹੜੇ ਨੇ ਉਹ ਇਹ ਅਰਦਾਸਾਂ ਕਰਾਉਂਦੇ ਨੇ ਵੀ ਪੱਕਾ ਹੋ ਜੇ, ਤੇ ਗੁਰੂ ਜੀ ਕਹਿੰਦੇ ਚਾਰ ਯੁੱਗਾਂ ਦਾ ਤੂੰ ਪਹਿਲੇ ਪੱਕਾ ਹੈ। ਅਰਦਾਸ ਇਹ ਕਰਾਉਣੀ ਚਾਹੀਦੀ, ਸੱਚੇ ਪਾਤਸ਼ਾਹ ਮੇਰਾ ਘਰ ਵਿੱਚ ਵਾਸਾ ਹੋ ਜੇ, ਮੈਂ ਭਟਕ ਰਿਹਾ ਚੌਂ ਯੁੱਗਾਂ ਤੋਂ। ਇਹ ਅਰਦਾਸ ਕਿਹਨਾਂ ਨੇ ਕੀਤੀ?